ਅੱਜ ਅਸੀਂ ਲਾ ਕੇ ਆਏ ਸੀਗੇ ਕਰਾਹ, ਆਪਾਂ ਸੀਗੇ ਸਕੂਲੇ। ਕਰਾਹ ਕਰੂ ਦਾ ਸਿਸਟਮ ਖੋਲਣ ਲੱਗਦੇ ਆ। ਖੋਲ ਕੇ ਖੜਾਉਣਾ ਯਾਰ ਸਾਰਾ। ਇੱਥੋਂ ਦੀ ਲੱਗ ਜਾਂਦੇ ਆ। ਆਹ ਸਾਰਾ ਕੁਝ ਖੋਲ ਕੇ ਖੜਾ ਦੇਣਾ ਬਸ, ਆਪਾਂ ਲਾ ਦੇਣਾ। ਕੱਲ੍ਹ ਨੂੰ ਕਰਾਹ ਕਰੂ ਜੇ, ਕੱਲ੍ਹ ਨੂੰ ਦੇਖਦੇ ਆ ਕਰਾਹ ਕਰੂ ਧੋਵਾਂਗੇ, ਪਰ ਆਪਾਂ ਸ਼ਾਇਦ ਸਕੂਲੇ ਹੋਈਏ। ਸੀਗਾ ਮਿੱਤਰੋ ਆਪਾਂ ਇੱਥੇ ਕਰਕੇ। ਉਹ ਯਾਰ ਨਾ ਰਿਸੀਵਰ ਬਾਹਲਾ ਟਾਈਟ ਕੀਤਾ ਹੋਇਆ ਉਹਨਾਂ ਦਾ। ਉਹ ਜਿਹੜੀ ਥੱਲੇ ਲੀੜ ਲੱਗੀ ਹੁੰਦੀ ਆ, ਉਹ ਨਹੀਂ ਖੁੱਲਦੀ। ਪਿੱਛੋਂ ਤਾਂ ਆਪਾਂ ਖੋਲ ਲੈਂਦੇ ਆ, ਪਿੱਛੋਂ ਤਾਂ ਖੁੱਲ ਹੀ ਜਾਣਾ। ਉਹਦਾ ਮੇਰਾ ਹੱਥ ਦੁਖਣ ਲੱਗਦਾ ਭਰਾਵੋ ਨਹੀਂ, ਉਹ ਬਾਹਲੀ ਟਾਈਟ ਕੀਤੀ ਪਈ ਆ। ਹੁਣ ਆਪਾਂ ਇੱਧਰੋਂ ਲੀੜ ਹੀ ਖੋਲ ਦੇਣੀ ਆ ਬਸ, ਲੀੜ ਹੀ ਲਪੇਟ ਕੇ ਰੱਖਣਾ ਯਾਰ, ਉਹ ਤਾਂ ਖੁੱਲਦਾ ਨਹੀਂ ਹੈਗਾ। ਹੁਣ ਲੀੜ ਲੂੜ ਖੋਲਦੇ ਆ ਫਿਰ ਇੱਧਰੋਂ। ਹੁਣ ਰਿਸੀਵਰ ਤਾਂ ਮਿੱਤਰੋ ਆਪਾਂ ਖੋਲਤਾ, ਹੁਣ ਬਸ ਆ ਲੀੜ ਖੋਲਣੀ ਇੱਥੋਂ ਵੀ, ਸਾਰੀਆਂ ਲੀੜ ਲੂੜ ਹੀ ਖੋਲਤੀ ਉਹ। ਹੁਣ ਬਸ ਆਹ ਖੋਲਤੀ, ਫਿਰ ਮਿਲਦੇ ਆ ਤੁਹਾਨੂੰ, ਖੋਲ ਕੇ ਮਿਲਾਂਗੇ ਹੁਣ ਤਾਂ। ਲਓ ਮਿੱਤਰੋ, ਆ ਵੀ ਖੋਲਤਾ ਆਪਾਂ ਤੇ ਟਾਈ ਲੌਕ ਵੀ ਖੋਲ ਲਿਆ। ਇਹ ਤਾਂ ਖੋਲਤਾ ਤੇ ਉਦੋਂ ਬਾਅਦ ਬਸ ਉਹੀ ਰਹਿ ਗਿਆ ਇਕੱਲਾ ਕੰਟਰੋਲਰ। ਇੱਧਰੋਂ ਸਾਰਾ ਕੰਮ ਮੁੱਕਿਆ, ਬਸ ਪੈਪਾਂ ਕੱਢਣ ਵਾਲੀਆਂ ਨੇ। ਉਹ ਦੇਖੋ ਕਿਵੇਂ ਕੰਨ ਖੁਰਕੀ ਜਾਂਦੀ ਆ ਬੈਠੀ। ਇਹ ਬਸ ਮਸ਼ੀਨ ਥੱਲੇ ਬਹਿੰਦੀ ਆ ਖੁਸ਼ ਹੋ ਕੇ, ਹੋਰ ਕਿਤੇ ਨਹੀਂ ਬਹਿੰਦੀ। ਲੈ ਬਸ ਇੱਥੋਂ ਮਿੱਤਰੋ ਬੈਟਰੀ ਵਾਲੀ ਜਿਹੜੀ ਖੋਲਤੀ, ਹੁਣ ਤਾਂ ਕੰਮ ਹੋ ਗਿਆ। ਇੱਧਰਲਾ ਤਾਂ ਓਕੇ, ਰਹਿ ਗਿਆ ਆਹ ਤੇ ਬੈਟਰੀਆਂ ਬਸ, ਹੋਰ ਕੋਈ ਕੰਮ ਨਹੀਂ। ਬਸ ਬਾਕੀ ਕੰਮ ਹੈਗੇ ਨੇ ਓਕੇ। ਫਿਰ ਪੈਪਾਂ ਲਾ ਕੇ ਕਰਾਹ ਹੀ ਕੱਢਣਾ, ਓਕੇ ਰਿਪੋਰਟ ਆ ਫਿਰ ਪੂਰੀ। ਬਸ ਮਿਲਦੇ ਆ ਤੁਹਾਨੂੰ ਸਾਰਾ ਕੁਝ ਖੋਲ ਕੇ। ਜਿੰਦੀ ਬਾਈ ਫੇਰ ਆ ਗਏ। ਹੁਣ ਯਾਰ ਉਹ ਜਿੱਥੇ ਛੱਲੀਆਂ ਲਾਉਂਦੇ ਹੁੰਦੇ ਆ, ਉਧਰੋਂ ਦੂਜਾ ਟਰੈਕਟਰ ਕੱਢ ਕੇ ਲਿਆਉਣਾ, ਇਹਨੇ ਲੈ ਕੇ ਜਾਣਾ ਵਾ। ਇਹ ਕਹਿੰਦਾ ਮੈਂ ਪੱਠੇ ਲੈਣ ਜਾਣਾ। ਮੈਂ ਸਿੱਧਾ ਬੈਠਾ ਕਰ। ਮੰਨਦੇ ਹੋ ਮਿੱਤਰੋ, ਛੱਲੀਆਂ ਹੀ ਛੱਲੀਆਂ ਕੀਤੀਆਂ ਹੋਈਆਂ ਆ। ਟੋਕਰਾ ਵੀ ਲੈ ਚੱਲੀ। ਚੱਲ ਪਿਆ ਰਹਿਣ ਦੇ ਹੁਣ ਤਾਂ। ਬਲੌਗ ਦੇਖੀ ਓਏ, ਕੱਲ ਪਾਣੀ ਚ ਉਵੇਂ ਹੀ ਗਿਆ ਇਹ ਟਾਪ 'ਚ ਹੀ। ਨਹੀਂ ਟਾਪ ਨਹੀਂ, ਚੌਥਾ ਗੇਅਰ ਸੀਗਾ। ਆ ਗਈ ਜੀ, ਆ ਗਈ। ਜਿੰਦੀ ਬਾਈ ਜੀ, ਕੀ ਕਰਨਾ ਤੁਸੀਂ? ਪੱਠੇ ਲੈਣ ਜਾਣਾ?
ਹੋਰ ਪੱਠਿਆਂ ਦੀ ਲੰਬਾਈ ਵੱਧ ਗਈ।
ਜਾਂਦਾ ਕਿ ਨਹੀਂ ਛੱਲੀਆਂ ਦੇ ਉੱਪਰ ਦੀ ਹੋਈ? ਟਰਾਲੀ ਵਿਚਾਲੇ ਖੜੀ, ਟਰਾਲੀ ਇਹ ਟਰਾਲੀ ਲੈ ਕੇ ਨਹੀਂ ਆਣੀ ਬਾਈ ਤੈਂ? ਕਿਉਂ? ਨਾ ਮੀਕਾ ਸਿੰਘ ਤੂੰ ਰੋਕ ਦੇਗਾ।
ਬੰਦ ਕਰ।
ਪੱਠੇ ਲਿਆ ਭਾਜਾ, ਡੈਡੀ ਗਾਲਾਂ ਕੱਢੂ ਤੇਰਾ। ਦੇਖੋ ਹੌਲੀ ਨਹੀਂ ਆਉਂਦਾ, ਦੇਖ ਦੇਖ ਹੁਣ ਕੀ ਲਾਉਂਦਾ, ਦੇਖ ਲਾਉਂਦਾ ਭਾਂਤਾ ਸਾਰਾ ਇਹ ਟਰੈਕਟਰ। ਵੀ ਚੱਲਦੇ ਆ ਘਰ ਨੂੰ, ਪਲਟੀਨਾ ਲੈ ਕੇ ਜਾਣਾ ਹੀ ਪੈਣਾ। ਮੇਰਾ ਤਾਂ ਹਲੇ ਕਰਾਹ ਵੀ ਅੱਧਾ ਕੱਢਣ ਵਾਲਾ ਪਿਆ ਭਰਾਵਾ। ਲਓ ਵੀ ਮਿੱਤਰੋ, ਬਾਕੀ ਕੰਮ ਤਾਂ ਨਿਬੜ ਗਿਆ, ਤਾਰ ਤੂਰ ਵੀ ਲਾ ਦੀ, ਕੰਟਰੋਲਰ ਵੀ ਖੋਲਤਾ, ਪੈਪਾਂ ਪੂਪਾਂ ਵੀ ਕੱਢਤੀਆਂ। ਬਸ ਹੁਣ ਰਹਿ ਗਏ ਆ ਬੈਟਰੀਆਂ ਲਾਉਣੀਆਂ। ਬੈਟਰੀਆਂ ਲਾ ਕੇ ਬਸ ਉਦੋਂ ਬਾਅਦ ਵਿਹਲੇ। ਹੁਣ ਆਪਾਂ ਕਰਾਹ ਕੱਢ ਕੇ ਉੱਥੇ ਨੇੜੇ ਕਰਕੇ ਲਾ ਦਾਂਗੇ ਬੈਟਰੀਆਂ।
ਬਸ ਕਰਾਹ ਕਰੂ ਕੱਢ ਦਈਏ, ਪਿੱਛੇ ਮਿੰਟ ਲੱਗ ਗਿਆ ਯਾਰ। ਤੇ ਕਰਾਹ ਮਿੱਤਰੋ ਆਪਾਂ ਇਹ ਵੇਚਣਾ ਵਾ ਬਸ। ਹਾਂ, ਇਦੂੰ ਬਾਅਦ ਤਾਂ ਬਸ ਧੋ ਧੂ ਕੇ ਖੜਾ ਦੇਣਾ ਹੁਣ ਮਾਰ ਕੇ, ਬਸ ਇਦੂੰ ਬਾਅਦ ਵੇਚਣਾ ਹੀ ਆ ਇਹ। ਕਹਿੰਦੇ ਸੀਗੇ, ਬਾਕੀ ਦੇਖੋ। ਵੇਚਣਾ। ਲੋ ਵੀ ਮਿੱਤਰੋ, ਬੈਟਰੀਆਂ ਵੀ ਲਾਤੀਆਂ, ਕਰਾਹ ਵੀ ਕੱਢਤਾ, ਟਰੈਕਟਰ ਪਿਆ ਲਿਬੜਿਆ ਸਾਰਾ, ਕਰਾਹ ਵੀ ਕੱਢਤਾ। ਕੰਮ ਹੁਣ ਸਾਰੇ ਓਕੇ ਨੇ। ਅੱਜ ਆਪਾਂ ਪਰਨਾ ਨਹੀਂ ਬੰਨ੍ਹਿਆ, ਜੂੜੇ 'ਚ ਚੱਲਦਾ ਕੰਮ, ਜੂੜਾ ਪਤਾ ਨਹੀਂ ਕਿੱਧਰ ਨੂੰ ਜਾਂਦਾ ਹੋਊਗਾ ਹਲੇ। ਓਕੇ ਰਿਪੋਰਟਾਂ। ਯਾਰ ਕੈਮਰਾ ਫੜਨਾ ਹਲੇ ਘੱਟ ਆਉਂਦਾ ਆਪਾਂ ਨੂੰ। ਆ ਵੀ ਵਿੱਚ ਹੀ ਵੜਿਆ ਪਿਆ ਸਾਰਾ ਕੁਝ, ਪੁੱਠਾ ਸਿੱਧਾ ਜਿਹਾ ਹੋਇਆ ਕੰਮ। ਦਿਖਾਈਏ ਟਰੈਕਟਰ ਤਾਂ ਅਸਲੀ ਆ। ਮਿੱਤਰੋ, ਹੁਣ ਵਾਹ ਕੇ ਆਉਣਾ ਵਾਹਣ ਪੱਠਿਆਂ ਵਾਲਾ, ਸੌਰੀ, ਮੱਕੀ ਵਾਲਾ ਜੀ। ਤੇ ਕੱਲ੍ਹ ਮੱਕੀ ਦਾ ਅਚਾਰ ਪਾਇਆ ਸੀ, ਇੱਕ ਵਾਰੀ ਤਾਂ ਵਾਹਤਾ, ਇੱਕ ਵਾਰੀ ਦੁਬਾਰਾ ਫਿਰ ਵਾਹ ਕੇ ਆਉਣਾ ਕਹਿੰਦੇ। ਚੱਲਦੇ ਆਂ।
ਯਾਰਾਂ ਦੇ ਅਹਿਸਾਨ ਬੜੇ ਨੇ।
ਪਹੁੰਚ ਗਏ ਮਿੱਤਰੋ ਆਪਾਂ ਖੇਤ। ਪਾ ਕੇ ਮਿਲਦੇ ਆ, ਕੱਲਾ ਬੰਦਾ ਹਲ ਪਾਊਗਾ, ਪਾ ਲੈਣੇ ਆ, ਬਾਹਲੀ ਵੱਡੀ ਗੱਲ ਨਹੀਂ। ਮਿੱਤਰੋ, ਪਾ ਲਏ ਹਲ ਆਪਾਂ। ਟਰੈਕਟਰ ਜਮਾ ਆਪਣਾ ਨਾਰਮਲ ਹਲ ਵੀ ਯਾਰ ਆਈਆਂ ਯਾਰ, ਬਾਹਲੇ ਹਲ ਵੀ ਨਹੀਂ ਵੱਡੇ, ਬਾਹਲਾ ਟਰੈਕਟਰ ਵੀ ਨਹੀਂ ਵੱਡਾ। ਆਪਾਂ ਦੇਖਦੇ ਆਂ ਜਾਂ ਤਾਂ ਵਾਹਾਂਗੇ ਪਹਿਲੇ ਚ ਜਾਂ ਵਾਹਾਂਗੇ ਦੂਜੇ ਚ। ਸੈੱਟ ਕਰਕੇ ਵਾਹੁੰਦੇ ਵਾਹੁੰਦੇ ਮਿਲਾਂਗੇ, ਖਾਲੀ ਦੇਖਣਾ ਆਪਾਂ। ਆਪਾਂ ਵਾਹੁੰਦੇ ਆ ਮਿੱਤਰੋ ਪਹਿਲੇ ਹਾਈ ਚ ਯਾਰ, ਦੂਜੇ ਦਾ ਭੜਕਾਉਂਦਾ ਬੜਾ, ਇੱਕ ਹਲ ਭਰ ਜਾਣਾ। ਦੇਖੋ ਫਿਰ ਭਰ ਕੇ ਐਂ ਖਾਲੀ ਕਰਕੇ ਤੋਰਨੇ ਪੈਂਦੇ ਆ, ਮੁੜ ਕੇ ਮੈਂ ਪਾੜਾ ਅੱਗੇ ਤਾਂ ਬੈਕ ਕਰਕੇ ਲਾਉਣਾ ਦੀ ਤਾਂ ਬੈਕ ਕਰਕੇ। ਉਹ ਵੀ ਮਿੱਤਰੋ, ਆ ਤਾਂ ਦਿੱਤਾ ਵਾਹ ਆਪਾਂ ਸਾਰਾ ਵਾਹ ਗਿਆ। ਨਿਬੇੜਦਾ ਕੰਮ ਹਲ ਇੱਥੇ ਹੀ ਦੇਖਦੇ ਆਂ, ਇੱਥੇ ਹੀ ਕੱਢ ਜਾਂਦੇ ਆ, ਬਾਕੀ ਐ ਨਹੀਂ ਪਤਾ ਘਰੇ ਲੈ ਜਾਈਏ। ਲੋ ਵੀ ਮਿੱਤਰੋ, ਹਲ ਤਾਂ ਦਿੱਤੇ ਆਪਾਂ ਕੱਢ, ਬਸ ਹੁਣ ਪਾਣੀ ਪੂਣੀ ਪੀ ਕੇ ਚੱਲਦੇ ਆ ਘਰ ਨੂੰ। ਇੱਕ ਰੀਲ ਬਣਾ ਲਾਂਗੇ ਟਰੈਕਟਰ ਦੀ, ਦੇਖਦੇ ਆ ਖੜਾ ਕੇ ਵਿਚਾਲੇ ਜਿਹੇ ਇੱਥੇ। ਕੁੱਤੇ ਵੀ ਨਾਲ ਹੀ ਬਹਿ ਗਏ, ਇੱਕ ਉਹ ਇੱਥੇ ਬੈਠਾ, ਇੱਕ ਉਹ ਉੱਥੇ ਬੈਠਾ। ਉਹ ਵਾਹਣ ਦਾ ਮਿੱਤਰੋ ਆਪਾਂ ਵਾਹ ਕੇ ਹਲ ਹੁਲ ਕੱਢ ਕੇ ਆ ਗਏ ਸੀਗੇ। ਆ ਪਈ ਆ ਹਲ, ਤੁਹਾਨੂੰ ਪਤਾ ਹੀ ਆ, ਕੱਲ੍ਹ ਇੱਥੋਂ ਟਰੈਕਟਰ ਲੈ ਗਏ ਸੀਗੇ ਆਪਾਂ ਦੂਜਾ 35 ਵਾਲਾ। ਆਹ ਸੀ ਆਹੀ, ਇੱਥੋਂ ਆਹੀ ਪਾਣੀ ਸੀਗਾ। ਉਹ ਫਿਰ ਇੱਧਰੋਂ ਮਿੱਟੀ ਖਿੱਚ ਖਿੱਚ ਕੇ ਇੱਥੇ ਸੁੱਟਤੀ ਯਾਰ, ਬਾਹਲਾ ਖਰਾਬ ਹੋਇਆ ਪਿਆ ਸੀ ਸਿਸਟਮ ਇਹਦਾ।
ਹੁਣ ਵਾਹਣ ਜਿਹਾ ਵਾਹਿਆ ਏ, ਮੈਂ ਚੱਲ ਚੱਲਦੇ ਆ ਟਾਈਮ ਨਾਲ ਘਰ ਨੂੰ। ਇੱਥੇ ਮੈਂ ਰਹਿ ਕੇ ਫਾਇਦਾ ਵੀ ਕੀ ਆ। ਟਰੈਕਟਰ ਦੀ ਇੱਕ ਵੀਡੀਓ ਮਿਲਦੀ ਬਸ ਉਹਦੀ ਇੱਕ ਚਲਾ ਲਈਏ। ਬਾਕੀਆਂ ਤੁਹਾਡੀ ਸਾਰੇ ਬਾਈਆਂ ਦੀ ਸਪੋਰਟ ਮਿਲਦੀ ਰਹੀ, ਫੇਰ ਆਪਾਂ ਯਾਰ ਤੁਹਾਨੂੰ ਪਤਾ ਹੀ ਆ। ਬਾਬਾ ਜੀ ਬਣੇ ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਯਾਰ। ਬਸ ਜਿੰਨਾ ਤੁਸੀਂ ਰਿਸਪੌਂਸ ਮੈਨੂੰ ਵਧੀਆ ਦਓਗੇ, ਓਨਾ ਹੀ ਆਪਾਂ ਹੌਲੀ ਹੌਲੀ ਰਿਸਪੌਂਸ ਵਧੀਆ ਦੇਈ ਜਾਵਾਂਗੇ। ਆਹ ਤੁਹਾਨੂੰ ਪਤਾ ਹੀ ਆ ਬਾਕੀ ਯੂਟਿਊਬਰਾਂ ਦਾ ਕਿਵੇਂ ਚੱਲਦਾ ਕੰਮ।
ਜਿਨ੍ਹਾਂ ਨਾਲ ਸਾਂਝਾ ਸਾਡਾ ਰਹਿਣਾ ਬਹਿਣਾ ਖਾਣਾ ਪੀਣਾ, ਯਾਰ ਨੀ ਉਹ ਸਾਡੇ ਪਰਛਾਵੇਂ ਨੇ ਕੁੜੇ। ਅੱਧੇ ਕਿਲੇ ਸਾਡੇ ਚਾਚੇ ਵੀ ਹੁੰਦੇ ਨੇ ਕੁੜੇ ਯਾਰਾਂ ਵਰਗੇ।
ਗੋਲੂ ਬੌਸ, ਗੋਲੂ ਬੌਸ।
ਕੁੜਤੇ ਪਜਾਮੇ ਅਸੀਂ ਰੁਤਬੇ ਰੱਖੇ ਨੇ ਸਰਦਾਰਾਂ ਵਰਗੇ।
ਆ ਗਏ, ਆ ਗਏ, ਆ ਗਏ, ਘਰੇ ਆ ਗਏ।